ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਕਮਲ ਡੇਅਰੀ ਫਾਰਮ ਪਿੰਡ ਭਗਵਾਨਪੁਰ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਪੰਜ ਪਸ਼ੂ ਵਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਬਾਈ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਕਵੀ ਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਹੈ ਵੀਰ ਜੀ। ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਆਪਣਾ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਵੀਰ ਜੀ।
ਹਾਂਜੀ ਹਾਂਜੀ। ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਬਾਈ ਜੀ ਸ਼ੁਰੂਆਤ?
ਹਾਂਜੀ ਹਾਂਜੀ, ਬਿਲਕੁਲ ਜੀ।
ਆਇਓ ਫਿਰ ਆ ਪਹਿਲੇ ਨੰਬਰ ਤੇ ਝੋਟੀ ਦੱਸਿਓ ਕਿੰਨਵਾਂ ਸੂਆ ਸੂਣਾ ਜੇ ਦੇ।
ਨਗੀਨੇ ਲਿਆਂਦੇ ਅੱਜ ਕੇ।
ਇਹ ਵੀਰ ਜੀ ਸਾਰੇ ਟੌਪ ਕਲਾਸ ਜਾਨਵਰ ਜੇ। ਇਹ ਵੀ ਝੋਟੀ ਜਿਹੜੀ ਆ ਨਾ, ਦੁੱਧ ਬਾਰਾਂ ਕਿਲੋ ਹੀ ਦਿੰਦੀ ਆ, ਵੇਖ ਲਓ।
ਅੱਛਾ ਜੀ,
ਤੇ ਹਜੇ ਇਹਨੇ ਹਫਤਾ ਝੋਟੀ ਨੇ ਹੋਰ ਲੈ ਜਾਣਾ ਵਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਬਹੁਤੀ ਪਤਲੀ ਚਮੜੀ ਦੀ ਆ।
ਇਹ ਕਿੰਨਵੇਂ ਸੂਏ ਲਈ ਨੇ ਸੂਣਾ ਹੁਣ?
ਹਾਂਜੀ, ਇਹਨੇ ਦੂਜਾ ਸੂਆ।
ਦੂਜਾ ਕਿ ਪਹਿਲਾ? ਠੀਕ ਹੈ। ਲਓ ਬਾਈ ਜੀ, ਦੂਜਾ ਸੂਆ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਇਹਨੇ ਪਹਿਲੇ ਸੂਏ ਭਰਿਆ ਵਾ।
ਹਾਂਜੀ ਹਾਂਜੀ, ਪਿਓਰ ਦੂਜਾ ਸੂਆ। ਆਵਾਜ਼ ਬੰਦ ਹੀ ਕਰਾ ਲੈਣੀ ਹੈ ਨਾ,
ਖੋਲੋ ਬਾਈ ਜੀ, ਕੋਈ ਨਹੀਂ। ਉਹ
ਡਰਦੀ ਹੈ ਥੋੜਾ ਜਿਹਾ ਨਾ।
ਲਓ ਬਾਈ ਜੀ, ਬਾਈ ਅੱਜ ਕਮਲ ਨੇ ਵੀਰ ਨੇ ਵੀ ਨਗੀਨੇ ਹੀ ਪੁੱਟ ਕੇ ਲਿਆਂਦੇ ਆ।
ਬੜੀ ਚੰਗੀ ਝੋਟੀ ਹੈ। ਸਟਾਈਲ ਰੱਖਦੇ,
ਲਓ ਬਾਈ ਜੀ, ਕਰੋ ਜੈਡ ਬਲੈਕ ਆ ਗਈ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਜੇ ਹਵਾਨੇ ਤੇ ਬਹੁਤ ਹੀ ਜ਼ਿਆਦੇ, ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਬਾਰਾਂ ਲੀਟਰ ਬਾਈ ਦੱਸਦਾ ਕਿ ਪਹਿਲੇ ਹੀ ਸੂਏ ਦੁੱਧ ਭਰਿਆ ਵਾ ਇਹਨੇ।
ਮੋੜ ਲਓ।
ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਲੱਗਾ ਵਾ।
ਬਹੁਤ ਹੀ ਚੰਗੀ ਝੋਟੀ ਹੈ।
ਇਹ ਹਫਤੇ ਕੁ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਖੜਦੀ ਆ। ਬਾਕੀ ਆਪਾਂ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਉਂਦੇ ਆ, ਬਹੁਤ ਹੀ ਸ਼ਾਨਦਾਰ ਆ।
ਬਹੁਤੀ ਡਰਦੀ ਹੈ,
ਬਸ ਕਰਮਾਂ ਵਾਲੀ। ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਆਪਣਾ ਬਚਾ ਇਹਨੂੰ ਧੱਕਾ ਮਾਰੋ ਇਹਨੂੰ।
ਡਰਦੀ ਜ਼ਿਆਦਾ। ਘਰ ਚੋਂ ਲਈ ਆ ਤੇ ਕੁੜੀਆਂ ਮੈਨੂੰ ਵੇਖਿਆ ਨਹੀਂ
ਇੱਧਰਲੀ ਸਾਈਡ ਤੋਂ ਦਿਖਾ ਦਿਓ ਵੀਰੇ।
ਹਟ।
ਕਦੀ ਬੰਦਾ।
ਠੀਕ ਠੀਕ ਜੀ, ਕੋਈ ਨਹੀਂ।
ਲਓ ਬਾਈ ਜੀ, ਕਰੋ ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਸੂਣ ਤੱਕ ਜਿਹੜੀਆਂ ਐਨ ਕਰਮ ਵਾਲੀ ਨੇ ਪੰਡਾਂ ਪਾ ਲੈਣੀਆਂ।
ਹਾਂਜੀ,
ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ, ਮੈਂ ਵੇਖ ਲਓ ਕਿੰਨੀ ਚੰਗੀ ਆ।
ਹਾਂਜੀ ਹਾਂਜੀ,
ਦੁੱਧ ਵੀ ਬਾਰਾਂ ਕਿਲੋ ਗਰੰਟੀ ਨਾਲ ਕੱਢੂਗੀ ਤੇ ਥਣ ਦੀ ਤੇ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਐਵੇਂ ਨਹੀਂ, ਮਤਲਬ ਇਦਾਂ ਹਵਾ 'ਚ ਨਹੀਂ ਗੱਲਾਂ। ਤੇ ਗੱਬਣ ਮੈਂ ਵਾਂ, ਚਲੋ ਸੂਆ ਗਾੜੀ ਹੈ ਨਹੀਂ ਆ, ਹੁਣ ਤੇ ਨਾੜੂ ਤੇ ਬੱਚਾ ਲੱਭਣਾ ਲੋਕਾਂ
ਹਾਂਜੀ ਹਾਂ, ਇਹ ਗੱਲ ਸਹੀ ਆ।
ਹਾਂਜੀ
ਹਨਾ। ਤੇ ਮੁੱਲ ਇਹਦਾ ਭਾਵੇਂ ਲੱਖ ਤੇ ਐਵੇਂ ਹੀ ਹੋ ਗਿਆ ਅੱਜ ਕੱਲ੍ਹ, ਜੇ ਸਾਰੀ ਗੱਲ ਸੋਚੀਏ ਤੇ ਜਿੱਦਾਂ ਆਪਾਂ ਅੱਗੇ ਪੰਜਾਹ ਸੱਠ ਹਜ਼ਾਰ ਸੋਚਦੇ ਹੁੰਦੇ ਆ ਨਾ, ਹੁਣ ਉਹਦਾ ਲੱਖ ਸੋਚ ਕੇ ਮੱਝ ਲੈ ਲਈਦੀ ਆ।
ਹਾਂਜੀ ਹਾਂਜੀ, ਹੂੰ ਹੂੰ, ਠੀਕ ਹੈ ਜੀ,
ਤੇ ਇਹ ਆਪਾਂ ਪੂਰੇ ਲੱਖ ਦੀ ਮੱਝ ਦੇ ਦਾਂਗੇ ਤੇ ਬਾਕੀ ਮਾਨਤਾਨ ਵਿੱਚ ਹੋ ਜਾਊਗਾ। ਵੇਖੋ ਭਲਾ
ਠੀਕ ਹੈ। ਲਓ ਬਾਈ, ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਕਰ ਦਾਂਗੇ ਤੇ ਕਰਦੀ ਆ ਥੋੜਾ ਜਿਹਾ।
ਯਾਰ, ਗੱਲ ਕਾਦੀ ਆ, ਦੇਣ ਵਾਲੀ ਗੱਲ ਕਰਦੀ ਏ।
ਹਾਂਜੀ,
ਹਾਂਜੀ ਹਾਂਜੀ।
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਹੋਰ ਦੱਸੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਾਨਵੇਂ ਹਜ਼ਾਰ ਦੀ ਤੇ ਦੁੱਧ ਵੀ ਚੰਗਾ ਚਵਾਈ ਜਾਊਗੀ।
ਹਾਂਜੀ, ਦੁੱਧ ਵਾਲੀ ਮੈਂ ਵਾਂ, ਉਹ ਐਵੇਂ ਮਾੜੀ ਆ।
ਹੈ ਵੀ ਪਤਲੇ ਚੰਮ ਵਾਲੀ ਤੇ ਨਾੜਾ ਨੂੜਾ ਚੰਮ ਤੇ ਵੀ ਆ ਗਈਆਂ ਵਾ।
ਹਾਂਜੀ ਹਾਂਜੀ,
ਤੇ ਆਜੋ ਹੁਣ ਤੁਹਾਨੂੰ ਨਗੀਨਾ ਨੀਲੀ ਰਾਵੀ ਦਾ ਦਿਖਾਈਏ।
ਬਾਈ ਦੱਸਿਓ ਉਹਦੇ ਬਾਰੇ।
ਇਹ ਚਾਰ ਦੰਦ ਝੋਟੀ ਆ ਵੀਰ ਜੀ, ਵੇਖੋ ਅਸਲੀ ਚੀਜ਼ ਆ।
ਅੱਛਾ ਜੀ, ਠੀਕ ਹੈ ਠੀਕ ਹੈ।
ਕੋਈ ਕਿ ਕੋਈ
ਲਓ ਬਈ ਨਿਸ਼ਾਨੀਆਂ ਜਿਹੜੀਆਂ ਸੂਲ ਤੱਕ ਹੀ ਆ ਗਈਆਂ ਵਾ।
ਕੋਈ ਕਹਿ ਦੇ ਵੀ ਇਹ ਨੀਲੀ ਰਾਵੀ ਨਹੀਂ ਆ, ਮੈਂ ਉਹਨੂੰ ਮੱਝ ਫਰੀ ਦੇ ਦਾਂਗਾ।
ਨਹੀਂ ਪਿਓਰ ਬਾਈ, ਪਿਓਰ, ਇਹ
ਹਾਂਜੀ,
ਪਿਓਰ ਪਿਓਰ।
ਕੋਈ ਸ਼ੱਕ ਹੀ ਨਹੀਂ ਆ ਤੇ।
ਵੇਖ ਕੇ ਲਈ ਆ, ਪੈਸੇ ਦਿਲ ਕੱਢ ਕੇ ਖਰਚੇ ਆ। ਵੇਖੋ ਝੋਟੀ,
ਠੀਕ ਹੈ ਠੀਕ ਹੈ। ਤੇ ਇਹ ਬਾਈ ਕਿੰਨਾ ਕੁ ਟਾਈਮ ਲੱਗ ਜੂ ਅਜੇ?
ਇਹਨੇ ਵੀ ਜੀ ਦਸ ਦਿਨ ਲੈ ਜਾਣੇ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਈ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਬਹੁਤ ਹੀ ਆ, ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬੁੱਥੀ ਬਾਥੀ ਵੇਖੋ ਬਾਕੀ
ਤੇ ਖੋਲੋ ਬਾਈ, ਬਾਕੀ ਖੋਲ ਕੇ ਵਿਖਾਈਏ ਵੀਰਾਂ ਨੂੰ। ਲਓ ਜੀ ਸਿੰਘ ਸੁੰਗ ਵੀ ਬਹੁਤ ਚੰਗਾ ਆ ਗਿਆ ਵਾ।
ਵੇਖੋ ਚੀਜ਼ ਅਸਲੀ ਆ ਕਿ ਚਾਰ ਦੰਦ ਕੱਟੀ ਜੇ।
ਠੀਕ ਹੈ ਠੀਕ ਹੈ। ਲਓ ਜੀ ਮੂੰਹ ਵੀ ਚਾਰ ਦੰਦ ਤੇ ਕਰੋ ਫੇਸ ਫੂਸ ਬਹੁਤ ਹੀ ਜ਼ਿਆਦਾ ਚੰਗਾ, ਤੇ ਸਿੰਘ ਸੁੰਗ ਵੀ ਐਨ ਬਹੁਤ ਹੀ
ਇੱਧਰ ਨੂੰ ਕਰ ਲੈਣਾ,
ਬਾਹਰ ਖੜਨੀ।
ਨਿੱਘਾ ਨਿੱਘਾ ਜਿਹਾ ਸਿੰਘ ਲੱਗਾ, ਤੇ ਕੱਦ ਵਜਨ ਦੀ ਵੀ ਚੰਗੀ ਆ।
ਬਾਹਰ ਕੱਢ ਲੈਣਾ।
ਬਈ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਕੱਢੂਗੀ ਦੁੱਧ?
ਇਹਦੇ ਦੁੱਧ ਇਹਨੂੰ ਪਹਿਲਾਂ ਨੂੰ ਹੀ ਚੌਦਾਂ ਤੇਰਾਂ ਚੌਦਾਂ ਕਿਲੋ ਕੱਢਣਾ ਚਾਹੀਦਾ।
ਠੀਕ ਹੈ ਠੀਕ ਹੈ। ਲਓ ਬਾਈ ਬਾਈ ਕਹਿੰਦਾ ਕਿ ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਕੱਢੂਗੀ, ਤੇ ਅਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੱਸਿਆ ਵੀਰ ਟਾਈਮ ਖੜੂਗਾ ਜੀ?
ਟਾਈਮ ਦਸ ਪੰਦਰਾਂ ਦਿਨ ਲੈ ਜਾਣੇ ਆ ਜੀ, ਦਸ ਦਿਨ ਤੇ ਲੈ ਜੂ ਆਰਾਮ ਨਾਲ।
ਠੀਕ ਹੈ ਠੀਕ ਹੈ। ਲਓ ਵੀ ਦਸ ਦਿਨ ਅਜੇ ਖੜਦੀ ਆ, ਤੇ ਚੱਡੇ ਤੇ ਵੀ ਐਨ ਨਿਸ਼ਾਨੀਆਂ ਆ ਗਈਆਂ, ਤੇ ਸੂਲ ਤੱਕ ਵੀ ਨਿਸ਼ਾਨੀ ਕਵਰ ਕਰਦੀ ਆ, ਤੇ ਅਜੇ ਮੂੰਹ ਵੀ ਚਾਰ ਦੰਦ ਆ।
ਪਰ ਚੀਜ਼ ਅਸਲੀ ਆ ਵੀਰ ਜੀ।
ਤੇ ਲਾਗੇ ਤੋਂ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ, ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਥਣ ਲੱਗਾ ਵਾ, ਪਿਓਰ ਨੀਲੀ ਰਾਵੀ ਦੀ ਆ। ਤੇ ਕਰੋ ਚੈੱਕ ਲਾਗੇ ਤੋਂ ਥਣ ਭਾਂਡਾ। ਲਓ ਜੀ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ, ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਥਣ ਬਣੂਗਾ ਇਹਦਾ।
ਅਜੇ ਵੀ ਜੀ ਇਹ ਝੋਟੀ ਤਿਆਰ ਹੋਊਗੀ ਨਾ, ਫਿਰ ਮੈਨੂੰ ਦੱਸਿਓ ਕੀ ਚੀਜ਼ ਆ।
ਹਾਂਜੀ
ਲਾ ਲਈਏ ਫੁਲਕਾਰੀ ਮਾੜੀ ਜੀ, ਵੇਖ ਲੈਣ ਸਾਰੇ।
ਕੋਈ ਗੱਲ ਨਹੀਂ, ਲਾਓ।
ਹਾਂਜੀ, ਵੇਖੋ ਕੋਈ ਐਪ ਨਹੀਂ ਝੋਟੀ ਚ ਰੁਪਈਏ ਦਾ ਵੀ।
ਲਓ ਬਾਈ ਜੀ ਕਰੋ ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ। ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੇਖ ਲਓ ਇਹੋ ਜਿਹੀਆਂ ਦੇ ਦੋ ਢਾਈ ਲੱਖ ਹੀ ਹੁੰਦਾ, ਹੋਰ ਇਹਦਾ ਕੀ ਹੋਣਾ।
ਨਹੀਂ ਆਪਾਂ ਜਾਇਜ਼ ਕਰੀਏ।
ਜਾਇਜ਼ ਕਰ ਦਈਏ, ਡੇਢ ਦੀ ਦੇ ਦਈਏ।
ਹਾਂਜੀ, ਜਿੱਥੇ ਕਿ ਛੱਡ ਹੀ ਦੇਣੀ, ਹਾਂ ਨਾ ਹੀ ਕਰ ਦਈਏ ਵੀ।
ਝੋਟੀ ਭਾਵੇਂ ਮੈਂ ਸੂ ਕੇ ਵੇਚਾਂ, ਤਿਆਰ ਕਰਕੇ ਵੇਚਾਂ, ਝੋਟੀ ਦਿਲ ਲਾ ਕੇ ਵੇਚਣੀ ਹੈ। ਇੱਕ ਚਾਲੀ ਦੀ ਹੁਣ ਝੋਟੀ ਆ, ਬਾਅਦ ਚ ਸੂ ਕੇ ਭਾਵੇਂ ਤਿਆਰ ਹੋ ਕੇ ਡੇਢ ਦੀ ਵਿਕ ਜੇ, ਇੱਕ ਪਚਵੰਜਾ, ਇੱਕ ਸੱਠ ਦੀ ਵਿਕ ਜੇ, ਉਹ ਵੱਖਰੀ ਗੱਲ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਇਹ ਜਿੰਨੇ ਲੈਣੀ ਉਹਨੇ ਪਛਾਣ ਕਰਕੇ ਲੈਣੀ ਆ, ਉਹਨੇ ਹੋਰ ਕੁਝ ਨਹੀਂ ਵੇਖਣਾ।
ਨਹੀਂ ਬਿਲਕੁਲ ਬਿਲਕੁਲ।
ਵੇਖੋ ਇਹ ਮੇਲਿਆਂ 'ਚ ਵੀ ਨਹੀਂ ਮਿਲਦੀਆਂ ਇਹੋ ਜਿਹੀਆਂ ਚੀਜ਼ਾਂ, ਤੇ ਜੇ ਕਿਤੇ ਮੌਕੇ ਤੇ ਮੇਲਿਆਂ ਤੇ ਮਿਲਣ ਤੇ ਆਪਾਂ ਦੱਸੀਏ ਵੀ ਕਿੰਨੇ ਦੀਆਂ ਵਿਕਦੀਆਂ।
ਹਾਂਜੀ ਹਾਂਜੀ।
ਜੇ ਕਿਤੇ ਬੱਲੇ ਮੰਡੀ ਉਦੋਂ ਸਾਨੂੰ ਮਿਲੀ ਹੁੰਦੀ ਇਦਾਂ ਦੀ ਝੋਟੀ, ਤਾਂ ਆਪਾਂ ਭਾਵੇਂ ਦੋ ਲੱਖ ਦੀ ਉੱਥੇ ਵੇਚ ਆਉਂਦੇ, ਕਿਉਂਕਿ ਅਸਲ ਚੀਜ਼ ਨਹੀਂ ਮਿਲਦੀ।
ਠੀਕ ਹੈ ਠੀਕ ਹੈ। ਲਓ ਬਾਈ ਜੀ ਕੱਦ ਕਾਠ ਵੀ ਚੰਗਾ ਵਾ ਤੇ ਪਿਓਰ ਨੀਲੀ ਰਾਵੀ ਆ, ਤੇ ਮੂੰਹੋਂ ਵੀ ਚਾਰ ਦੰਦ ਆ ਜੇ, ਤੇ ਇੱਕ ਚਾਲੀ ਦੀ ਬਾਈ ਫਿਰ?
ਹਾਂ, ਇੱਕ ਚਾਲੀ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਮਾਨ ਤਾਨ ਮੌਕੇ ਤੇ ਚਲੋ ਥੋੜਾ ਬਹੁਤਾ ਕਰ ਦਿਓ।
ਹਾਂਜੀ ਹਾਂਜੀ, ਥੋੜਾ ਬਹੁਤਾ ਕਰ ਦਾਂਗੇ, ਥੋੜਾ ਬਹੁਤਾ।
ਠੀਕ ਹੈ, ਲਓ ਬਾਈ ਜੀ ਮੌਕੇ ਤੇ।
ਝੋਟੀ ਡੇਢ ਤੋਂ ਟੱਪਦੀ ਉਦਾਂ ਤਿਆਰ ਹੋ ਕੇ ਜਾਂ ਸੂ ਕੇ।
ਹਾਂਜੀ ਹਾਂਜੀ, ਆਹੋ ਚਲੋ ਦਸ ਬਾਰਾਂ ਦਿਨ ਸਾਂਭ ਕੇ।
ਹਾਂਜੀ ਹਾਂਜੀ, ਚਾਰ ਦੰਦ ਝੋਟੀ ਇਹ ਕਰੀ ਵੀ ਜਾਂ ਜਵਾਨ ਜੂਨ।
ਠੀਕ ਹੈ ਠੀਕ ਹੈ। ਲਓ ਬਾਈ ਜੀ ਕਰੋ ਚੈੱਕ, ਨਗੀਨਾ ਹੀ ਆ। ਤੇ ਇੱਕ ਚਾਲੀ ਬਾਈ ਨੇ ਮੁੱਲ ਕੀਤਾ ਤੇ ਮੌਕੇ ਤੇ ਚਲੋ ਛੋਟ ਛੱਪਾ ਹੋ ਜਾਊਗਾ। ਤੇ ਬਾਈ ਆ ਕੱਟੀ ਬਾਰੇ ਦੱਸਿਆ ਹਾਂ।
ਕੱਟੀ ਵੇਖ ਲਓ ਭਾਈ, ਇਹ ਵੀ ਖੀਰੀ ਇਹ ਦੋਂਦੀ ਹੈ ਦੰਦ ਦਾ ਪੁੱਟ ਕੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਾਕੀ ਥਣ ਥੁਣ ਹੈ, ਕੋਈ ਵਾਧੂ ਨਹੀਂ ਹੈਗਾ, ਫੋੜ ਛਾਂਗ ਸਾਫ਼ ਹੈ ਬਿਲਕੁਲ ਜਿੰਨੀ ਹੈਗੀ
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ।
ਝੋਟੀ ਵੀ ਜੀ। ਇਹ ਸਾਂਭ ਦਾ ਹੀ ਵੈਸੇ ਮੁੱਲ ਹੈ ਇਹਦਾ।
ਹਾਂਜੀ ਹਾਂਜੀ, ਇਹ ਤਾਂ ਕਮੇਟੀਆਂ ਹਿਸਾਬ ਨਾਲ।
ਬਿਲਕੁਲ ਬਿਲਕੁਲ,
ਲਓ ਬਾਈ ਜੀ ਕਰੋ ਚੈੱਕ ਤੁਸੀਂ, ਜੈਡ ਬਲੈਕ ਤੇ ਪੂਛ ਤੱਕ ਜਿਹੜੇ ਵਾਲ ਇਹਦੇ ਪੂਛ ਤੇ ਹੈਗੇ ਥੋੜੇ ਜਿਹੇ ਨਾ ਕਿਤੇ।
ਹੂੰ ਥੋੜੇ ਜਿਹੇ
ਠੀਕ ਹੈ,
ਉਹ ਕੋਈ ਛੇ ਇੰਚੀ ਦਾ
ਮੋਹਰਾ ਜੀ।
ਹਾਂਜੀ ਹਾਂਜੀ, ਪਿਓਰ ਮੋਹਰਾ ਨਸਲ ਦੀ ਆ।
ਘੋ ਜਾਂਦਾ ਚੱਲ ਜਾਂਦਾ।
ਤੇ ਬਾਕੀ ਆਪਾਂ ਥਣ ਥੁਣ ਵੀ ਇਹਦਾ ਚੈੱਕ ਕਰਾਉਂਦੇ ਆ ਤੁਹਾਨੂੰ।
ਮੋੜਾ
ਤੇ ਕਈ ਵੀਰ ਸ਼ੌਕੀਨ ਹੁੰਦੇ ਆ ਵੀ ਚੰਗੀ ਨਸਲ ਦੀਆਂ ਕੱਟੀਆਂ ਰੱਖਣ ਦੇ, ਤੇ ਉਹਨਾਂ ਵੀਰਾਂ ਵਾਸਤੇ ਆ। ਤੇ ਥਣ ਥੁਣ ਵੀ ਐਨ ਚੰਗਾ ਗੈਪ ਤੇ ਲੱਗਾ ਇਹਦਾ। ਆਪਾਂ ਲਾਗੇ ਤੋਂ ਦਿਖਾਉਂਦੇ ਆ, ਰੋਕਿਓ ਮਾੜਾ ਜਿਹਾ ਇੱਥੇ ਦਿਖਾਇਓ ਬਈ ਥਣ, ਡਰਦੀ ਤੇ ਨਹੀਂ?
ਡਰੂ ਮਾੜੀ ਮੋਟੀ ਜੀ।
ਲਓ ਬਾਈ ਜੀ ਕਰੋ ਤੁਸੀਂ ਲਾਗੇ ਤੋਂ ਚੈੱਕ, ਥਣ ਥੁਣ ਬਹੁਤ ਹੀ ਐ ਕੱਲਾ ਕੱਲਾ ਇਹਦਾ ਵੀ। ਠੀਕ ਹੈ ਬਾਈ ਜੀ, ਲੈ ਜਾਓ।
ਬਹੁਤ ਹੀ ਬਰੀਕੀ ਹੈ ਝੋਟੀ।
ਠੀਕ ਹੈ ਠੀਕ ਹੈ ਜੀ,
ਇਹ ਵੀ ਝੋਟੀ ਤਿਆਰ ਹੋ ਕੇ ਡੇਰ ਵਾਲੀ ਆ।
ਇਹ ਤਾਂ ਗੱਲ ਸਹੀ ਹੈ।
ਹਾਂਜੀ,
ਲਓ ਬਾਈ ਜੀ ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੀ ਆ।
ਕਰਦੀ।
ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਝੋਟੀ ਭਾਵੇਂ ਚਾਲੀ ਹਜ਼ਾਰ ਦੀ ਵੇਚ ਦਈਏ, ਪੈਂਤੀ ਹਜ਼ਾਰ ਦੀ ਝੋਟੀ ਦੇ ਦਈਏ,
ਹਾਂਜੀ, ਉਹ ਕਰਦੀ ਮਾਨਦਾਨ ਮੈਂ ਦੇਣਾ ਦੋ ਵੀ ਘੱਟ ਦਈਏ
ਕਿੰਨਾ ਕਰ ਦਈਏ? ਤੇ ਪੰਜ ਹੀ ਛੱਡ ਦਿੰਦੇ ਆ, ਤੀਹ ਹਜ਼ਾਰ ਪੂਰੇ ਦੀ, ਤੀਹ ਦੀ ਹਾਂ ਨਾ।
ਤੇ ਤੀਹ ਦੀ।
ਤੇ ਇਹਦਾ ਨਫਾ ਹੀ ਨਫਾ ਵਾ, ਘਾਟਾ ਇਹਦਾ ਕੋਈ ਨਹੀਂ ਆ।
ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ ਤੀਹ ਹਜ਼ਾਰ ਦੀ ਹੈ ਤੇ ਜਿਹੜਾ ਵੀਰ ਭਰਾ ਚਲੋ ਸਾਂਭ ਲੂਗੀ ਤੇ ਚੀਜ਼ ਚੰਗੀ ਬਣ ਜਾਣਾ ਹੈ ਵੀ।
ਕੱਟੀ ਇਹ ਤਿਆਰ ਹੋ ਕੇ ਭਾਵੇਂ ਇੱਕ ਪੰਜੀ ਦੀ ਵੇਚ ਲੇ, ਭਾਵੇਂ ਕੋਈ ਤੀਹ ਦੀ ਵੇਚ ਲੇ ਤੇ ਭਾਵੇਂ ਡੇਢ ਦੀ ਵੇਚ ਲੇ। ਤੇ ਜੇ ਨਾ ਵੀ ਚਲੋ ਅੱਵਲ ਤੇ ਬਾਨੀ ਬਾਨੀ ਇਹ ਕੱਟੀ ਹਜੇ ਖੀਰੀ, ਇਹਨੂੰ ਕਿਹੜਾ ਕੋਈ ਕੋਸ਼ਿਸ਼ ਕੀਤੀ ਹੈ ਤੇ ਨਾ ਵੀ ਬਣੇ ਤੇ ਇਹ ਜਦੋਂ ਵੱਧ ਹੀ ਜਾਣੀ ਹੈ ਤਾਂ ਰੇਟ ਵੀ ਵਧੀ ਜਾਣਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ। ਨਹੀਂ ਬਣੂਗੀ ਅਜੇ ਤੇ, ਅਜੇ ਤੇ ਖੀਰੀ ਅਜੇ ਤੇ ਬਣੂਗੀ।
ਇਹ ਐਫ ਡੀ ਵਾਲਾ ਹਿਸਾਬ ਆ। ਆਹ ਇਹ ਤੇ ਬੜਾ ਕੁ ਕਰਨਾ ਨੇ ਜੇ ਕੱਟੀ ਨੇ।
ਠੀਕ ਹੈ, ਆ ਜਾਓ ਬਾਈ ਚੌਥੇ ਨੰਬਰ ਤੇ। ਬਾਈ ਦੱਸਿਓ ਵੈੜ ਦੇ ਬਾਰੇ।
ਇਹ ਵੈੜ ਵੀ ਜੀ ਦੂਜੇ ਸੂਏ ਸੂਣੀ ਜੇ, ਭਾਵੇਂ ਹੈ ਕਰੋਸ ਹੈ ਸ਼ਾਹੀ ਵਾਲੀ ਆ, ਪਰ ਦੁੱਧ ਦੀ ਗਰੰਟੀ ਬੰਦਾ ਫੌਜੀ ਉਹਨੇ ਦਿੱਤੀ ਵੀਹ ਕਿਲੋ ਦੀ, ਵੀਹ ਕਿਲੋ ਪਹਿਲੇ ਸੂਏ ਕੱਢਿਆ ਇਹਨੇ।
ਅੱਛਾ ਜੀ,
ਤੇ ਹਜੇ ਵੀ ਸ਼ਾਇਦ ਮਾਰਦੀ ਵੱਛੀ ਕਿੰਨੀ ਬਣੀ, ਤੇ ਕਹਿੰਦਾ ਪੰਦਰਾਂ ਦਿਨ ਹਜੇ ਵੀ ਲੈ ਜੂ।
ਠੀਕ ਹੈ, ਦੂਜਾ ਸੂਆ ਸੂਣਾ ਨੇ।
ਤੁਸੀਂ ਆਪ ਸਿਆਣੇ ਵੀ ਕਿੰਨੀ ਬਣ ਜੂਗੀ ਪੰਦਰਾਂ ਦਿਨਾਂ ਨੂੰ।
ਠੀਕ ਹੈ ਠੀਕ ਹੈ ਜੀ, ਠੀਕ ਹੈ। ਖੋਲੋ ਬਾਈ, ਲਓ ਬਾਈ ਥਣ ਥੁਣ ਜਿਹੜਾ ਐਨ ਮੱਝਾਂ ਵਾਲਾ ਲੱਗਾ ਵਾ ਤੇ ਵੀਹ ਲੀਟਰ ਦੀ ਬਾਈ ਕਹਿੰਦਾ ਕਿ ਗਰੰਟੀ ਤੇ ਆਈ ਆ ਵੈੜ। ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਤੇ ਗਾਂ ਗਰਮੀ ਦੀ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ।
ਵੱਡੀ ਵੈੜ ਹੈ, ਇਹ ਨਹੀਂ ਵੀ ਨਿੱਕੀ ਜਿਹੀ ਹੋਊਗੀ।
ਠੀਕ ਹੈ ਠੀਕ ਹੈ। ਲਓ ਬਾਈ ਜੀ ਕਰੋ ਤੁਸੀਂ ਥਣ ਭਾਂਡਾ ਚੈੱਕ ਤੇ ਵੀਹ ਦਿਨ ਬਾਈ ਕਹਿੰਦਾ ਕਿ ਲੈ ਜਾਊਗੀ ਹੋਰ। ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਅਜੇ ਕਾਫੀ ਆ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਥਣ ਵੀ ਚਾਰੇ ਇੱਕੋ ਜਿਹੇ ਤੇ ਐਨ ਮੱਝਾਂ ਵਾਲਾ ਥਣ ਲੱਗਾ ਵਾ।
ਘੁਮਾ ਲਓ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੁਸੀਂ ਲਾਗੇ ਤੋਂ। ਇਹ ਕ੍ਰਾਸ ਕ੍ਰਾਸ ਵਿੱਚ ਆ ਗਈ ਵੀਰ ਜੀ?
ਹਾਂਜੀ ਹਾਂਜੀ, ਕ੍ਰੋਸ ਆ।
ਠੀਕ ਹੈ, ਠੀਕ ਹੈ। ਲਓ ਬਈ, ਸਾਹੀਵਾਲ ਦੇ ਵਿੱਚ ਕ੍ਰਾਸ ਆ ਗਈ ਇਹ ਵੀ, ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀ ਯਾਰ। ਪਹਿਲੇ ਸੂਬੇ ਬਾਈ ਵੀਹ ਕੱਢਿਆ ਕਿ ਜਾਂ?
ਨਹੀਂ ਨਹੀਂ, ਪਹਿਲੇ ਸੂਏ ਵੀਹ ਕੱਢਿਆ, ਐ ਤਾਂ ਦੂਜੇ ਸੂਏ ਸੁਣੀ ਆ।
ਠੀਕ ਹੈ, ਠੀਕ ਹੈ। ਆਤੀ ਫਿਰ ਆ ਸ਼ਾਇਦ ਤੇ ਵੱਧ ਚਵਾਊ ਫਿਰ।
ਹਾਂਜੀ ਹਾਂਜੀ, ਚਲੋ ਵੀਹ ਚ ਵਾਲੇ ਮੈਂ ਕਹਿੰਦਾ ਤਾਂ ਵੀ ਬੜੀ ਬਹਾਦਰੀ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਵੀਹ ਕਿਲੋ ਦੁੱਧ ਥੋੜਾ ਨਹੀਂ ਹੁੰਦਾ।
ਲਓ ਜੀ, ਪਹਿਲੇ ਸੂਬੇ ਦਾ ਬਾਈ ਦੱਸਦਾ ਕਿ ਵੀਹ ਲੀਟਰ ਜਿਹੜਾ ਦੁੱਧ ਚਵਾਇਆ ਵਾ, ਤੇ ਨਾੜਾਂ ਨੂੜਾਂ ਕਰੋ ਚੱਡੇ ਦੇ ਚੈੱਕ, ਬਹੁਤ ਹੀ ਚੰਗੀਆਂ ਵਾ। ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਤੇ ਇਹੋ ਜਿਹੀ ਵੀ ਸੱਤਰ ਦੀ ਵੀ ਨਹੀਂ ਮਿਲਦੀ ਗਾਂ, ਦਿਨ ਗਰਮੀਆਂ ਦੇ ਆ, ਚੰਗੀ ਗਾਂ ਵਾ, ਇੱਕੋ ਰੱਖ ਛੱਡੇ, ਬਹੁਤੀਆਂ ਨਾ ਰੱਖੇ ਬੰਦਾ।
ਹਾਂਜੀ, ਆ ਇਹ ਤਾਂ ਗੱਲ ਹੈਗੀ ਹੈ।
ਇਹ ਤੇ ਮੱਝ ਵਾਲਾ ਹਿਸਾਬ ਆ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ ਹਾਂਜੀ, ਕਰਦੀ ਹੈ ਮਾਨ ਤਾਂ ਥੋੜਾ ਬਹੁਤਾ।
ਦੋ ਕੁ ਛੱਡ ਦਈਏ,
ਵੇਖ ਲਓ, ਜਿੱਥੇ ਘਾਣਾ ਛੱਡ ਹੀ ਦੇਣੀ।
ਬਾਹਠ ਹਜ਼ਾਰ ਦੀ ਦੇ ਦਾਂਗੇ ਯਾਰ, ਛੋਟ ਛਾਟ ਕਰ ਦਾਂਗੇ ਬਾਕੀ ਵਿੱਚੋਂ ਮਾਨ ਤਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਹਠ ਹਜ਼ਾਰ ਦੀ, ਤੇ ਬਾਕੀ ਹੋਰ ਵੀ ਬਾਈ ਕਹਿੰਦਾ ਮੌਕੇ ਤੇ ਛੋਟ ਕਰ ਦਾਂਗੇ। ਤੇ ਬਾਈ ਆ ਜਾਓ ਪੰਜਵੇਂ ਨੰਬਰ ਤੇ।
ਆਹ ਵੀ ਜੀ ਵੱਛੀ, ਵੱਛੀ ਤੇ ਚਲੋ ਕੱਚੀ ਆ, ਸਾਹੀਵਾਲ ਕਹੋ ਪਰ ਠੰਡੀ ਰੱਜ ਕੇ ਆ, ਜਿੱਦਾਂ ਮਰਜ਼ੀ ਆਵੇ ਨਾ।
ਬਾਈ ਦੱਸਿਓ ਆ ਬੈਠ ਦੇ ਬਾਰੇ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਹੈ ਵੀ ਠੰਡੀ ਧੀਰੀ ਆ। ਇਹ ਕਿੰਨਾ ਕੁ ਹੈ ਜੇ ਟਾਈਮ ਖੜਦੀ?
ਇਹ ਇਹ ਜਰਸੀ ਨਾਲ ਕ੍ਰੋਸ ਆ ਜਾਂਦੀ ਹੈ, ਜਰਸੀ 'ਚ ਕ੍ਰੋਸ ਆ, ਰੰਗ ਵੀ ਜਰਸੀ।
ਠੀਕ ਹੈ, ਠੀਕ ਹੈ ਜੀ,
ਹਾਂਜੀ ਹਾਂਜੀ, ਇਹਦੇ ਪੰਦਰਾਂ ਦਿਨ ਬਾਕੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਪੰਦਰਾਂ ਕੁ ਦਿਨਾਂ ਜੇ ਕੱਚੀ ਆ। ਇਹਨੇ ਕਿੰਨਵਾਂ ਸੂਆ ਸੂਣਾ ਜੇ?
ਇਹਨੇ ਵੀ ਦੂਜਾ ਸੂਆ ਸੂਣਾ ਜੇ, ਪਿੰਡੋਂ ਲਈ ਜੇ ਵੀ।
ਤੇ ਪਹਿਲੇ ਸੂਏ ਕਿੰਨਾ ਕੁ ਭਰਿਆ ਦੁੱਧ ਇਹਨੇ?
ਪਹਿਲੇ ਸੂਏ ਵੀ ਇਹਨੇ ਚੌਦਾਂ ਕਿਲੋ ਦੁੱਧ ਦਿੱਤਾ ਜੇ, ਪਿੰਡੋਂ ਲਈ ਜੇ, ਹੈ ਵੀ ਫਾਰਮ ਚੋਂ ਆਈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਕ੍ਰੋਸ ਦਾ ਦੁੱਧ ਚੌਦਾਂ ਪੰਦਰਾਂ ਕਿਲੋ, ਵੀਹ ਕਿਲੋ ਵਰਗਾ ਵਾ।
ਆ ਇਹ ਤਾਂ ਗੱਲ ਸਹੀ ਆ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ, ਤੇ ਦਿਨ ਹਜੇ ਪੰਦਰਾਂ ਰਾਜੂਗੀ ਹੋਰ, ਤੇ ਪਹਿਲੇ ਸੂਬੇ ਦੁੱਧ ਇਹਨੇ ਚੌਦਾਂ ਲੀਟਰ ਜਿਹੜਾ ਚਵਾਇਆ ਵਾ।
ਹਾਂਜੀ ਹਾਂਜੀ
ਤੇ ਜਰਸੀ ਜਾ ਗਈ ਕ੍ਰਾਸ ਇਹ?
ਹਾਂਜੀ, ਜਰਸੀ ਚ ਕ੍ਰੋਸ ਜੇ।
ਠੀਕ ਹੈ। ਲਓ ਬਾਈ, ਜਰਸੀ ਸਾਹੀਵਾਲ ਦੇ ਵਿੱਚ ਕ੍ਰਾਸ ਆ, ਤੇ ਠੰਡੀ ਧੀਰੀ ਆ, ਤੇ ਕੱਦ ਕਾਠ ਵੀ ਬਹੁਤ ਚੰਗਾ ਵਾ, ਤੇ ਜਿਹੜੇ ਵੀਰ ਭਰਾ ਸ਼ੌਕੀਨ ਹੈ ਵਹਿੜਾਂ ਰੱਖਣ ਦੇ, ਤੇ ਉਹਨਾਂ ਵਾਸਤੇ ਬਹੁਤ ਹੀ ਚੰਗੀ ਆ। ਤੇ ਥਣ ਥੁਣ ਵੀ ਐਨ ਇਹਦਾ ਵੀ, ਥਣਾਂ ਦਾ ਸਾਈਜ਼ ਗੈਪ ਆਪਾਂ ਕਰਾਉਂਦੇ ਆ ਲਾਗੇ ਤੋਂ ਚੈੱਕ, ਬਹੁਤ ਹੀ ਚੰਗਾ ਵਾ।
ਗੈਪ ਤੇ ਲੱਗਾ
ਤੇ ਢਿੱਲਾਂ ਢਿੱਲਾਂ ਜਿਹੜੀਆਂ ਕਾਫੀ ਆ ਹਵਾਨੇ ਦਾ ਜੇ।
ਲਗਾ।
ਉਹ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹਦੀ ਵੱਛੀ ਦਾ ਤਿਆਰ ਹੁੰਦੀ ਹੈ ਵੀ ਸੱਠ ਹਜ਼ਾਰ ਦੀ ਵੱਛੀ ਜੇ, ਥਣ ਲਗਾ ਬਣਾਇਆ ਹੁੰਦਾ ਪੂਰਾ ਟਾਈਮ ਤੇ ਹੁੰਦੀ ਤੇ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਹੁਣ ਚਲੋ ਲੋਕ ਸੇਵਾ ਸੁਵਾ ਕਰਨੀ, ਕੋਈ ਦੋ ਚਾਰ ਹਜ਼ਾਰ ਪਾਉਣਾ ਕਿਸੇ ਨੇ, ਪੰਜਾਹ ਹਜ਼ਾਰ ਦੀ ਉਦਾਂ ਹੁਣ ਦੇ ਦਾਂਗੇ ਆਪਾਂ, ਤੇ ਵਿੱਚ ਮਾਨਤਾਨ ਜਿਹੜਾ ਵਾ ਤਿੰਨ ਛੱਡ ਦਾਂਗੇ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੰਤਾਲੀ ਦੀ।
ਹੋਰ ਦੱਸੋ ਤੁਸੀਂ।
ਠੀਕ ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੰਤਾਲੀ ਹਜ਼ਾਰ ਦੀ, ਤੇ ਚਲੋ ਮੌਕੇ ਤੇ ਥੋੜਾ ਬਹੁਤਾ ਕਰਦੇ ਛੋਟ ਚੱਪਾ।
ਆ ਮੌਕੇ ਤੇ ਕੋਈ ਨਹੀਂ, ਹਜ਼ਾਰ ਦੋ ਹਜ਼ਾਰ ਕਰ ਲਾਂਗੇ ਹੋਰ। ਮੈਂ ਕਹਿ ਨਾ ਪੰਤਾਲੀ ਹਜ਼ਾਰ ਦੀ ਪੂਰੇ ਦੀ, ਮੈਂ ਵਿੱਚੋਂ ਛੋਟ ਛਾਟ ਕਰਾ ਲਿਓ, ਪੰਤਾਲੀ ਦੀ ਲੈ ਜਾਓ ਇਹਨਾਂ ਸਾਡੀਆਂ ਤੇ ਤਿਆਰ ਹੋ ਕੇ ਵੱਛੀ ਸੱਠ ਦੀ ਹੋਏਗੀ।
ਠੀਕ ਹੈ। ਲਓ ਬਾਈ ਜੀ, ਪੰਤਾਲੀ ਜੀ, ਠੀਕ ਹੈ, ਪੰਤਾਲੀ ਚ ਬਾਈ ਕਹਿੰਦਾ ਕਿ ਛੋਟ ਚੱਪਾ ਚਲੋ ਮੌਕੇ ਤੇ ਕਰ ਦਾਂਗੇ। ਤੇ ਕਰੋ ਚੈੱਕ ਇੱਧਰ ਨੀਲੀ ਰਾਵੀ ਦਾ ਜਿਹੜਾ ਨਗੀਨਾ ਬਾਈ ਨੇ ਲਿਆਂਦਾ ਪੁੱਟ ਕੇ, ਤੇ ਚੰਗੇ ਰਿਕਾਰਡ ਵਾਲੀ ਆ।
ਇਹ ਕਰਾਓ ਚੈੱਕ ਦੋਰੇ ਨੂੰ।
ਇੱਧਰਲੀ ਸਾਈਡ ਤੋਂ ਬਾਈ ਇਹਦਾ ਥਣ ਥੁਣ ਚੈੱਕ ਕਰਾਓ, ਬਹੁਤ ਹੀ ਚੰਗਾ ਲੱਗਾ, ਕੱਲਾ ਕੱਲਾ ਥਣ ਆ।
ਗੋਰੇ ਖੋਲ ਦੇ ਮਾੜੀ ਜਿਹੀ। ਇਹ ਵੇਖੋ ਧਿਆਨ ਨਾਲ ਗੱਲ ਹੈ, ਮੇਲਾ ਲਾਉਣ
ਲਓ ਬਾਈ ਜੀ, ਇੱਕ ਵਾਰ ਫੇਰ ਆਪਾਂ ਖੋਲ ਕੇ ਵਿਖਾ
ਲੈ ਜਾ ਬਾਹਰ, ਲੈ
ਵਾਲੀ ਹੈ।
ਦਿੰਦੇ ਆ।
ਜਾਓ ਇੱਧਰ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਪਿੱਠ ਪੁੜੇ ਵੱਲੋਂ ਵੀ ਬਹੁਤ ਸ਼ਾਨਦਾਰ ਆ ਤੇ ਚੱਡਾ ਚੱਡਾ ਵੀ ਇਹਨਾਂ ਸੂਤ ਤੱਕ ਐ ਐਚ ਐਫ ਗਾਂ ਵਰਗਾ ਹੀ ਬਣਾ ਲਊਗੀ। ਤੇ ਥਣਾਂ ਦਾ ਸਾਈਜ਼ ਗਿਆ ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ ਵਾ।
ਕਮਾਲ।
ਇਹ ਬਾਈ ਕਿਹੜੇ ਏਰੀਆ ਤੋਂ ਲਿਆਂਦੀ ਫਿਰ?
ਇਹ ਬਾਰਡਰ ਏਰੀਆ ਦੇ ਵਿੱਚ ਆਪਣੇ ਤੋਂ ਲਈ।
ਠੀਕ ਹੈ, ਠੀਕ ਹੈ। ਲਓ ਬਾਈ, ਬਾਈ ਕਮਲ ਨੇ ਵੀ ਬਾਰਡਰ ਏਰੀਆ ਤੋਂ ਪੁੱਟਿਆ ਨਗੀਨਾ। ਤੇ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ ਤੇ ਮਗਰਲੀ ਸਾਈਡ ਤੋਂ ਵੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਦਿਲੋਂ ਧੰਨਵਾਦ ਆ।